ਪ੍ਰੈਸ ਨੂੰ ਕਿ ਅੱਜ ਅਸੀਂ ਫੇਰ ਸਪੀਕਰ ਸਾਹਿਬ ਦੇ ਨੋਟਿਸ 'ਚ, ਜਦੋਂ ਹਾਊਸ ਸ਼ੁਰੂ ਹੋਣਾ ਫੇਰ ਲੈ ਕੇ ਆਣਾ, ਪਰ ਤੁਹਾਡੇ ਤੇ ਨੋਟਿਸ 'ਚ ਹੀ ਹੈ। ਜਦੋਂ ਦਾਸ ਨੂੰ ਮੌਕਾ ਮਿਲਿਆ ਪੰਜਾਬ ਦੇ ਬਜਟ ਤੇ ਗੱਲ ਕਰਨ ਦਾ, ਅੱਜ ਫੇਰ ਵੇਖੋ, ਪਹਿਲੇ ਜਿੰਨੀਆਂ ਇੱਥੇ ਅੰਦਰ ਵਿਧਾਨ ਸਭਾ ਦਾ ਚੱਲ ਰਿਹਾ ਸੀ, ਕਿਤੇ ਵੀ ਇਹ ਆਪੋਜੀਸ਼ਨ ਦੇ ਦਰਸ਼ਨ ਵੀ ਨਹੀਂ ਹੋਣ ਦਿੰਦੇ, ਸਾਰੇ ਕੈਮਰਾਜ਼ ਰੂਲਿੰਗ ਪਾਰਟੀ ਵੱਲ। ਅੱਜ ਸਾਡੀ ਲੌਂਗ ਸ਼ਾਟ ਹੈ, ਜਦੋਂ ਇਹਨਾਂ ਦਾ ਕੋਈ ਬੁਲਾਰਾ ਸ਼ੁਰੂ ਹੁੰਦਾ ਬੋਲਣ ਤੋਂ ਤੇ ਉਸੇ ਟਾਈਮ ਕੈਮਰਾ ਫੇਰ ਉਹਦੇ ਨੇੜੇ ਕਰ ਦਿੱਤਾ ਜਾਂਦਾ। ਤੋ ਇਹ ਅਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਨਾਂ ਦੀ ਤਾਂ ਕੋਈ ਚੀਜ਼ ਇੱਥੇ ਹੈ ਨਹੀਂ। ਜਿਹੜੀ ਪਾਰਟੀ ਇੱਕ ਨਵਾਂ ਬਦਲ ਲੈ ਕੇ ਆਉਣਾ ਚਾਹੁੰਦੀ ਸੀ, ਉਹਨਾਂ ਸਾਰੀਆਂ ਪਰੰਪਰਾਵਾਂ ਜਿਹੜੀਆਂ ਵਿਧਾਨ ਸਭਾ ਕਾਇਦੇ ਕਾਨੂੰਨ ਸਾਰੇ ਖਤਮ ਕਰ। It's very unfortunate. ਤੋ ਜਿਹੜਾ ਅੱਜ ਮੌਕਾ ਮਿਲਿਆ ਬਜਟ ਦੇ ਉੱਤੇ, ਉਹਦੇ ਵਿੱਚ ਚੰਦ ਸਵਾਲ ਚੀਮਾ ਸਾਹਿਬ ਨੂੰ ਮੈਂ ਆਪਣੇ ਵੱਲੋਂ ਕੀਤੇ ਨੇ ਕਿ ਉਹਨਾਂ ਗੱਲਾਂ ਦਾ ਤੁਸੀਂ ਜਵਾਬ ਸਾਨੂੰ ਦਿਓ, ਜਿਹਦੇ ਵਿੱਚ ਸਾਰਿਆਂ ਨੂੰ ਪਹਿਲੇ ਤੇ ਜਿਹੜੀਆਂ ਗਾਰੰਟੀਜ਼ ਕੇਜਰੀਵਾਲ ਸਾਹਿਬ ਨੇ ਇਲੈਕਸ਼ਨੋਂ ਪਹਿਲੇ ਦਿੱਤੀਆਂ ਸੀ। ਅਸੀਂ ਇਹ ਗੱਲ ਕਹੀ ਹੈ ਕਿ ਪਹਿਲੇ ਤੇ ਦੱਸੋ ਜੀ ਕਿ ਵੀਹ ਹਜ਼ਾਰ ਕਰੋੜ ਦੀ ਮਾਈਨਿੰਗ ਦੀ ਗੱਲ ਜਿਹੜੀ ਕੇਜਰੀਵਾਲ ਸਾਹਿਬ ਦੀ ਸੀ, ਤੇ ਚੌਂਤੀ ਹਜ਼ਾਰ ਕਰੋੜ ਰੁਪਇਆ ਜਿਹੜੇ ਬਜਟ ਚੋਂ ਲੀਕੇਜਸ ਬੰਦ ਕਰਕੇ ਪੈਸੇ ਕੱਢ ਕੇ ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਜਿਹੜਾ ਤੁਸੀਂ ਕਿਹਾ ਸੀ ਅਸੀਂ ਪੈਸੇ ਰੱਖਾਂਗੇ, ਮੈਂ ਕਿਹਾ ਜੀ ਕਿਤੇ ਵੀ ਬਜਟ ਵਿੱਚ ਰਿਫਲੈਕਟ ਨਹੀਂ ਕਰ ਰਹੇ। ਮਾਈਨਿੰਗ ਦੇ ਵਿੱਚ ਦੋਵਾਂ ਸਾਲਾਂ 'ਚ ਤਕਰੀਬਨ ਸਾਢੇ ਪੰਜ ਸੌ ਕਰੋੜ ਆਇਆ, ਜਿਹੜਾ ਚਾਹੀਦਾ ਸੀ ਚਾਲੀ ਹਜ਼ਾਰ ਕਰੋੜ। ਤੇ ਪੈਸੇ ਤੁਹਾਨੂੰ ਟੋਟਲ ਅਸੀਂ ਡਿਟੇਲ ਦੱਸੀ ਹੈ ਕਿ ਉਹਦੇ ਵਿੱਚ ਪਾਵਰ ਸਬਸਿਡੀ, ਉਹਦੇ ਵਿੱਚ EMPLOYEES ਦੀਆਂ ਤਨਖਾਹਾਂ ਤੇ ਉਹਨਾਂ ਦੀਆਂ ਪੈਨਸ਼ਨਸ, ਉਹਦੇ ਵਿੱਚ ਬੈਂਕਾਂ ਦੀਆਂ ਕਿਸ਼ਤਾਂ ਤੇ ਉਹਦੀ ਇੰਟਰਸਟ ਜਿਹੜੀ ਉਹਨਾਂ ਬੈਂਕ ਦਾ ਤੁਸੀਂ ਕਰਨਾ ਹੁੰਦਾ ਜੀ, that servicing ਕਰਨੀ ਹੁੰਦੀ ਹੈ, ਉਹ ਟੋਟਲ ਇੱਕ ਸੌ ਪੰਜ ਰੁਪਏ। ਜੇ ਸੌ ਰੁਪਏ ਦੀ ਆਮਦਨ ਇੱਕ ਸੌ ਪੰਜ ਰੁਪਏ ਆ ਤੇ ਇਸ ਕੰਮ 'ਚ ਹੀ ਚਲੇ ਜਾਂਦੇ। ਸਤਾਹਠ ਹਜ਼ਾਰ ਕਰੋੜ ਰੁਪਈਆ ਤੁਸੀਂ ਦੋਵਾਂ ਸਾਲਾਂ 'ਚ, ਦੋ ਸਾਲ ਮਾਰਚ ਦੇ ਐਂਡ ਤੱਕ, ਜਨਵਰੀ ਦੀਆਂ ਫਿਗਰਸ ਦਿੱਤੀਆਂ ਬਜਟ 'ਚ, ਜਿਹਦੇ ਨਾਲ ਸੱਠ ਹਜ਼ਾਰ ਕਰੋੜ ਰੁਪਈਆ ਚੁੱਕ ਲਿਆ। ਅਠੱਤਰ ਸੌ ਕਰੋੜ ਰੁਪਈਆ ਦੋ ਮਹੀਨਿਆਂ ਦੇ ਵਿੱਚ, ਜਨਵਰੀ ਤੇ ਆ ਜਿਹੜਾ ਮਾਰਚ ਦਾ ਮਹੀਨਾ ਇਹਦੇ ਚੁੱਕਣਾ। ਤੋਂ ਅਠਾਹਠ ਹਜ਼ਾਰ ਕਰੋੜ ਦੇ ਨਾਲ ਅਸੀਂ ਅੰਦਾਜ਼ਾ ਲਾਇਆ, ਜੇ ਪੰਜ ਸਾਲ ਕੱਟ ਕੇ ਜਿਹੜੇ ਇਹਨਾਂ ਕੱਟਣੇ ਨਹੀਂ, ਇਹ ਦੋ ਲੱਖ ਕਰੋੜ ਦਾ ਕਰਜ਼ਾ ਚੜ੍ਹ ਜਾਣਗੇ। ਪਚੱਤਰ ਸਾਲਾਂ 'ਚ ਦੋ ਲੱਖ ਬਹੱਤਰ ਪਲੱਸ ਦੋ ਇਹ ਕਰਕੇ ਚਾਰ ਬਹੱਤਰ ਤੇ ਛੱਡਣਗੇ। ਇਹ ਵੀ ਗਰੰਟੀ ਸੀ ਕੇਜਰੀਵਾਲ ਸਾਹਿਬ ਦੀ ਕਿ ਇੱਕ ਰੁਪਿਆ ਵੀ ਅਸੀਂ ਆਂਦੇ ਟਾਈਮ ਦੇ ਵਿੱਚ ਕੋਈ ਕਰਜ਼ਾ ਨਹੀਂ ਚੁੱਕਾਂਗੇ।
ਚੁਰੰਜਾ ਹਜ਼ਾਰ ਨਾਲ ਮੈਂ ਹਰ ਸਾਲ ਡਿਵੈਲਪਮੈਂਟ ਕਰਾਇਆ ਕਰਾਂਗਾ ਤੇ ਹਰ ਸਾਲ ਅਸੀਂ ਇਹ ਕਰਜ਼ੇ ਦੇ ਵਿੱਚ ਕਮੀ ਕਰਕੇ ਜਦੋਂ ਤੱਕ ਪੰਜਾਬ 'ਚੋਂ ਸਾਡੀ ਗਵਰਨਮੈਂਟ ਪੰਜ ਸਾਲ ਬਾਅਦ ਅਸੀਂ ਦੋਹਰੀ ਵਾਰ ਇਲੈਕਸ਼ਨ ਜਾਵਾਂਗੇ ਤੇ ਜੇ ਪੂਰਾ ਕਰਜ਼ਾ ਨਹੀਂ ਤੇ ਘੱਟ ਤੋਂ ਘੱਟ ਅੱਧਾ ਕਰਜ਼ਾ ਅਸੀਂ ਘਟਾ ਦਿੱਤਾ ਹੋਵੇ, Punjab would be in a much better situation. ਅੱਜ ਵੇਖੋ ਉੱਥੇ ਕੁਝ ਨਹੀਂ। ਫੇਰ ਨੌਕਰੀਆਂ ਦੀ ਗੱਲ ਮੈਂ ਕੀਤੀ ਕਿ ਚਾਲੀ ਹਜ਼ਾਰ ਤੋਂ ਵੱਧ ਤੁਸੀਂ ਨੌਕਰੀਆਂ ਦੱਸੀਆਂ ਨੇ। ਕਾਈਂਡਲੀ ਡਿਪਾਰਟਮੈਂਟ ਵਾਈਜ਼ ਨਾਂ ਦੇ ਕੇ, ਐਡਰੈਸ ਦੇ ਕੇ ਸਾਨੂੰ ਦੱਸਿਆ ਜਾਏ ਕਿ ਬੰਦਾ ਕਿੱਥੋਂ ਦਾ, ਕਿਹੜੇ ਡਿਪਾਰਟਮੈਂਟ 'ਚ ਨੌਕਰੀ ਮਿਲੀ ਹੈ। ਤੇ ਦੂਸਰਾ ਕੰਮ ਕਰੋ, ਲੀਡਰ ਆਫ the, oh sorry, ਉਹ ਕਿੱਧਰ ਗਿਆ?
ਇਹ ਡੈਮੋਕ੍ਰੇਸੀ ਹੈ ਚੇਅਰ ਦੀ।
ਲੀਡਰ ਆਫ the opposition ਬੋਲ ਰਿਹਾ ਤੇ ਇਹਨੂੰ ਲੌਂਗ ਸ਼ਾਟ ਕਿਹਾ ਜਾਂਦਾ, ਤੇ ਇਹਨਾਂ ਦੇ ਬੁੱਧ ਬੁੱਧ ਰਾਮ ਜੀ ਬੋਲ ਰਹੇ ਨੇ।
ਸਾਰੇ ਹੀ ਸਾਰੇ ਹੀ
ਆ ਤੁਸੀਂ ਦੋਨੋਂ ਪਾਸੇ ਵੇਖੋ,
ਇਹ ਚੇਅਰ ਦੀ ਮਰਿਆਦਾ ਆ।
ਇਹ ਚੇਅਰ ਦੀ ਮਰਿਆਦਾ ਵੇਖੋ। ਸਾਨੂੰ ਲੌਂਗ ਸ਼ਾਟ ਹੈ ਕਿ ਬੰਦੇ ਅੰਦਾਜ਼ਾ ਲਾਣ ਕੇ ਬੋਲ ਕੌਣ ਰਿਹਾ। ਇਹਨਾਂ ਦੇ ਕੋਲੋਂ ਦਰਸ਼ਨ ਕਰਾ ਰਿਹਾ। ਅੱਛਾ, ਹੁਣ ਤੁਸੀਂ ਆਪਣਾ ਸਵਾਲ ਕਰੋ।
हाँ जी बाजवा साहब, सरकारें जो भी रही हैं पंजाब में या केंद्र में, जो वित्त मंत्री बजट पेश करते हैं तो एक कायदा रहा है, नियम रहा है कि बजट पेश करने के बाद वित्त मंत्री आता है, मीडिया से ब्रीफिंग करता है, उसके बाद वन टू वन भी करता है, बताता है। कल ऐसा पहली बार हुआ है पंजाब में कि फाइनेंस मिनिस्टर ने कोई एक उनके जो कहने पे वन टू वन किसी को नहीं दिया, बताया नहीं किसी चैनल पे।
ਦੇਖੋ,
क्या ये, ये क्या कहेंगे सर?
इनके मुख्यमंत्री इनके मंत्रियों को और एमएलए को वन टू वन टाइम नहीं देते भाई, ये आपको कैसे वन टू वन टाइम देंगे? और वन टू वन कोई काम कोई किया होगा लोगों का तो वन टू वन आपको बताएंगे। आपने सवाल करने इनकी गारंटीज पर, हर गारंटी से भागे हुए हैं। फाइनेंस मिनिस्टर साहब क्या जवाब दे? फाइनेंस मिनिस्टर तब आपका जवाब दे पाएगा अगर कोई लोगों के कोई फायदे में कोई काम उठाया हो। ना प्रेस का कोई छोड़ा, ना औरतों को कुछ दिया, ना बुजुर्गों को कुछ दिया, ना किसानों को कुछ दिया। और मैंने जवानों की बात की, अंदर रेजोल्यूशन मूव करते अग्निवीर के खिलाफ, और दसवें दिन चीफ मिनिस्टर चिट्ठी लिखते हैं डिप्टी कमिश्नर्स को कि अब जो अग्निवीर की भर्ती हो रही है, अगर उसमें कोई कोताही होगी, मदद ना की, तो आप पर एडमिनिस्ट्रेटिव एक्शन लिया जाएगा। आप देखिए ये करते क्या, कहते क्या है और करते क्या। तो यही मैं।